ਜੇ ਸਿਮਰਤਨ ਕੇ ਭਏ ਅਨੁਰਾਗੀ, ਜਿਹੜੇ ਜਿਹੜੇ ਉਹਨਾਂ ਸਿਮਰਤੀਆਂ ਵਿੱਚ ਪ੍ਰੇਮ ਪਾਣ ਲੱਗ ਗਏ, ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ, ਉਹਨਾਂ ਨੇ ਸੱਚੀ ਅਧਿਆਤਮਕ ਸਾਧਨਾ ਦਾ ਤਿਆਗ ਕਰ ਦਿੱਤਾ। ਜਿਨ ਮਨ ਹਰ ਚਰਨਨ ਠਹਿਰਾਇਓ, ਜਿਨ੍ਹਾਂ ਨੇ ਆਪਣਾ ਮਨ ਹਰ ਚਰਨਾਂ ਨਾਲ ਜੋੜਿਆ, ਸੋ ਸਿਮਰਤਨ ਕੇ ਰਾਹ ਨਾ ਆਇਓ, ਉਹ ਸਿਮਰਤੀਆਂ ਦੇ ਧਰਮ ਮਾਰਗ ਉੱਤੇ ਨਹੀਂ ਚੱਲੇ। ਬ੍ਰਹਮਾ ਚਾਰ ਹੀ ਵੇਦ ਬਣਾਏ, ਬ੍ਰਹਮਾ ਨੇ ਚਾਰ ਵੇਦਾਂ ਦੀ ਰਚਨਾ ਕੀਤੀ। ਸਰਬ ਲੋਕ ਤਹਿ ਕਰਮ ਚਲਾਏ, ਅਤੇ ਸਾਰੇ ਲੋਕਾਂ ਨੂੰ ਵੇਦ ਅਨੁਸਾਰੀ ਕਰਮ ਮਾਰਗ ਉੱਤੇ ਤੋਰਿਆ। ਜਿਨ ਕੀ ਲਿਵ ਹਰ ਚਰਨਨ ਲਾਗੀ, ਪਰ ਜਿਨ੍ਹਾਂ ਦੀ ਲਿਵ ਹਰ ਚਰਨਾਂ ਨਾਲ ਲੱਗ ਗਈ, ਤੇ ਬੇਦਨ ਤੇ ਭਏ ਤਿਆਗੀ, ਉਹਨਾਂ ਨੇ ਵੇਦਾਂ ਦੇ ਮਾਰਗ ਦਾ ਤਿਆਗ ਕਰ ਦਿੱਤਾ। ਜਿਨ ਮਤ ਵੇਦ ਕਤੇਬਨ ਤਿਆਗੀ, ਜਿਨ੍ਹਾਂ ਨੇ ਵੇਦਾਂ ਅਤੇ ਕਤੇਬਾਂ ਦੀ ਵਿਚਾਰਧਾਰਾ ਮਤ ਨੂੰ ਤਿਆਗ ਦਿੱਤਾ। ਪਾਰ ਬ੍ਰਹਮ ਕੇ ਭੇ ਅਨੁਰਾਗੀ, ਉਹ ਪਾਰ ਬ੍ਰਹਮ ਦੇ ਸੱਚੇ ਅਰਥਾਂ ਵਿੱਚ ਪ੍ਰੇਮੀ ਹੋ ਗਏ। ਤਿਨ ਕੇ ਗੂੜ ਮਤ ਜੇ ਚੱਲਹੀ, ਜੇ ਕੋਈ ਪਾਰ ਬ੍ਰਹਮ ਦੇ ਗੰਭੀਰ ਸਿਧਾਂਤਾਂ ਅਨੁਸਾਰ ਚੱਲੇਗਾ। ਭਾਂਤ ਅਨੇਕ ਦੁਖਨ ਸੋ ਦਲਹੀ, ਉਹ ਆਪਣੇ ਅਨੇਕ ਪ੍ਰਕਾਰ ਦੇ ਦੁੱਖਾਂ ਨੂੰ ਨਸ਼ਟ ਕਰ ਦੇਵੇਗਾ। ਜੇ ਜੇ ਸਹਿਤ ਜਾਤਨ ਸੰਦੇਹ, ਜਿਹੜੇ ਜਿਹੜੇ ਸਾਧਕ ਸਰੀਰ ਉੱਤੇ ਕਸ਼ਟ ਜਾਤਨ ਸਹਿਨ ਕਰਦੇ ਹਨ। ਪ੍ਰਭ ਕੇ ਸੰਗ ਨਾ ਛੋਡਤ ਨੇਹ, ਪਰ ਪਰਮਾਤਮਾ ਨਾਲੋਂ ਪਿਆਰ ਨਹੀਂ ਤੋੜਦੇ। ਤੇ ਤੇ ਪਰਮਪੁਰੀ ਕੈ ਜਾਹੀ, ਉਹ ਸਭ ਪਰਮਾਤਮਾ ਦੇ ਦੁਆਰ ਪਰਮਪੁਰੀ ਉੱਤੇ ਜਾਣਗੇ। ਤਿਨ ਹਰ ਸਿਉ ਅੰਤਰ ਕਛ ਨਾਹੀ, ਉਹਨਾਂ ਦਾ ਹਰ ਨਾਲੋਂ ਕੋਈ ਅੰਤਰ ਨਹੀਂ ਰਹਿ ਜਾਂਦਾ, ਅਰਥਾਤ ਅਦਵੈਤ ਅਵਸਥਾ ਨੂੰ ਪ੍ਰਾਪਤ ਕਰਦੇ ਹਨ। ਜੇ ਜੇ ਜੀ ਜਾਤਨ ਤੇ ਡਰੈ, ਜਿਹੜੇ ਜਿਹੜੇ ਸਾਧਕ ਕਸ਼ਟਾਂ ਤੋਂ ਡਰੇ ਹਨ। ਪਰਮ ਪੁਰਖ ਤਜ ਤਿਨ ਮਗ ਪਰੈ, ਅਤੇ ਪਰਮ ਪੁਰਖ ਦਾ ਅਧਿਆਤਮੀ ਮਾਰਗ ਛੱਡ ਕੇ ਵੇਦਾਂ ਦੇ ਮਾਰਗ ਉੱਤੇ ਪੈ ਗਏ ਹਨ। ਤੇ ਤੇ ਨਰਕ ਕੁੰਡ ਮੋ ਪਰਹੀ, ਉਹ ਸਾਰੇ ਨਰਕ ਕੁੰਡ ਵਿੱਚ ਪੈਣਗੇ। ਬਾਰ ਬਾਰ ਜਗ ਮੋ ਬਪ ਤਰਹੀ, ਅਤੇ ਜਗਤ ਵਿੱਚ ਮੁੜ ਮੁੜ ਕੇ ਸਰੀਰ ਧਾਰਨ ਕਰਨਗੇ। ਤਬ ਹਰ ਬਹੁਰ ਦੱਤ ਉਪਜਾਇਓ, ਤਦ ਫਿਰ ਹਰ ਨੇ ਦੱਤਾਤਰੇय ਨੂੰ ਉਤਪੰਨ ਕੀਤਾ। ਤਿਨ ਵੀ ਆਪਣਾ ਪੰਥ ਚਲਾਇਓ, ਉਸ ਨੇ ਵੀ ਆਪਣਾ ਧਰਮ ਮਾਰਗ ਚਲਾ ਦਿੱਤਾ। ਕਰਮੋ ਨਖ ਸਿਰ ਜਟਾਂ ਸਵਾਰੀ, ਉਸਨੇ ਹੱਥਾਂ ਵਿੱਚ ਨਹੁੰ ਅਤੇ ਸਿਰ ਉੱਤੇ ਜਟਾਵਾਂ ਸਵਾਰ ਲਈਆਂ। ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ। ਅਤੇ ਪ੍ਰਭੂ ਦੀ ਕਰਨੀ ਬਾਰੇ ਜਰਾ ਵਿਚਾਰ ਨਾ ਕੀਤਾ। ਪੁਨ ਹਰ ਗੋਰਖ ਕੋ ਉਪਰਾਜਾ। ਫਿਰ ਹਰ ਨੇ ਗੋਰਖਨਾਥ ਨੂੰ ਉਤਪੰਨ ਕੀਤਾ। ਸਿੱਖ ਕਰੇ ਤਿਨਹੂ ਵੱਡ ਰਾਜਾ। ਉਸਨੇ ਵੱਡੇ ਵੱਡੇ ਰਾਜਿਆਂ ਨੂੰ ਆਪਣਾ ਸੇਵਕ ਬਣਾ ਲਿਆ। ਸਰਵਨ ਫਾਰ ਮੁਦਰਾ ਦੁਐ ਡਾਰੀ। ਉਸਨੇ ਕੰਨਾਂ ਪਾੜ ਕੇ ਦੋ ਮੁੰਦਰਾਂ ਪਾ ਦਿੱਤੀਆਂ। ਹਰ ਕੀ ਪ੍ਰਤ ਰੀਤ ਨਾ ਵਿਚਾਰੀ। ਪਰ ਪਰਮਾਤਮਾ ਦੇ ਪ੍ਰੇਮ ਦੀ ਰੀਤ ਨੂੰ ਨਾ ਵਿਚਾਰਿਆ। ਪੁਨ ਹਰ ਰਾਮਾਨੰਦ ਕੋ ਕਰਾ। ਫਿਰ ਹਰ ਨੇ ਰਾਮਾਨੰਦ ਨੂੰ ਪੈਦਾ ਕੀਤਾ। ਭੇਸ ਬੈਰਾਗੀ ਕੋ ਜਿਨ ਧਰਾ। ਜਿਸ ਨੇ ਬੈਰਾਗੀ ਭੇਖ ਧਾਰਨ ਕਰ ਲਿਆ। ਕੰਠੀ ਕੰਠ ਕਾਠ ਕੀ ਡਾਰੀ। ਗਲ ਵਿੱਚ ਕਾਠ ਦੀ ਕੰਠੀ ਪਾ ਲਈ। ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ। ਪਰ ਉਸਨੇ ਵੀ ਪ੍ਰਭੂ ਦੀ ਕਿਰਿਆ ਦਾ ਕੁਝ ਵੀ ਵਿਚਾਰ ਨਹੀਂ ਕੀਤਾ। ਜੇ ਪ੍ਰਭ ਪਰਮ ਪੁਰਖ ਉਪਜਾਏ। ਪ੍ਰਭੂ ਨੇ ਜਿਹੜੇ ਜਿਹੜੇ ਮਹਾਪੁਰਖ ਪੈਦਾ ਕੀਤੇ, ਤਿਨ ਤਿਨ ਆਪਣੇ ਰਾਹ ਚਲਾਏ। ਉਹਨਾਂ ਨੇ ਆਪਣੇ ਆਪਣੇ ਧਰਮ ਮਾਰਗ ਚਲਾਏ। ਮਹਾਦੀਨ ਤਬ ਪ੍ਰਭ ਉਪਰਾਜਾ। ਤਦ ਪ੍ਰਭੂ ਨੇ ਹਜ਼ਰਤ ਮੁਹੰਮਦ ਮਹਾਦੀਨ ਨੂੰ ਪੈਦਾ ਕੀਤਾ। ਅਰਬ ਦੇਸ ਕੋ ਕੀਨੋ ਰਾਜਾ। ਅਤੇ ਉਸ ਨੂੰ ਅਰਬ ਦੇਸ਼ ਦਾ ਰਾਜਾ ਬਣਾਇਆ। ਤਿਨ ਭੀ ਏਕ ਪੰਥ ਉਪਰਾਜਾ। ਉਸਨੇ ਵੀ ਇੱਕ ਧਰਮ ਚਲਾ ਦਿੱਤਾ। ਲਿੰਗ ਬਿਨਾ ਕੀਨੇ ਸਭ ਰਾਜਾ। ਅਤੇ ਸਾਰਿਆਂ ਰਾਜਿਆਂ ਨੂੰ ਸੁੰਨਤ ਖਤਨਾ ਕਰਾ ਦਿੱਤੀ। ਸਭ ਤੇ ਆਪਣਾ ਨਾਮ ਜਪਾਇਓ। ਸਾਰਿਆਂ ਤੋਂ ਆਪਣਾ ਨਾਮ ਜਪਾਇਆ। ਸਤਨਾਮ ਕਾਹੂ ਨਾ ਦ੍ਰਿੜਾਇਓ। ਪਰ ਸਤਨਾਮ ਕਿਸੇ ਨੂੰ ਦ੍ਰਿੜ ਨਾ ਕਰਾਇਆ। ਸਭ ਆਪਣੀ ਆਪਣੀ ਉਰਜਾਨਾ। ਸਾਰੇ ਆਪਣੀ ਆਪਣੀ ਵਿਚਾਰਧਾਰਾ ਵਿੱਚ ਉਲਝੇ ਰਹੇ। ਪਾਰ ਬ੍ਰਹਮ ਕਾਹੂ ਨਾ ਪਛਾਨਾ। ਕਿਸੇ ਨੇ ਵੀ ਪਾਰ ਬ੍ਰਹਮ ਨੂੰ ਨਹੀਂ ਪਛਾਣਿਆ। ਤਪ ਸਾਧਤ ਹਰ ਮੋਹਿ ਬੁਲਾਇਓ। ਮੈਨੂੰ ਤਪ ਕਰਦੇ ਨੂੰ ਹਰ ਨੇ ਬੁਲਾਇਆ। ਇਮ ਕਹਿ ਕੈ ਇਹ ਲੋਕ ਪਠਾਇਓ। ਅਤੇ ਇਸ ਤਰ੍ਹਾਂ ਕਹਿ ਕੇ ਇਸ ਲੋਕ ਵਿੱਚ ਭੇਜ ਦਿੱਤਾ। ਅਕਾਲ ਪੁਰਖ ਬਾਚ। ਅਕਾਲ ਪੁਰਖ ਨੇ ਕਿਹਾ। ਚੌਪਈ ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਤੈਨੂੰ ਆਪਣੇ ਪੁੱਤਰ ਵਜੋਂ ਗੌਰਵ ਬਖਸ਼ਿਆ ਹੈ। ਪੰਥ ਪੁਰਚੁਰ ਕਰਬੈ ਕਹੋ ਸਾਜਾ। ਅਤੇ ਪੰਥ ਦਾ ਪ੍ਰਚਾਰ ਕਰਨ ਲਈ ਸੁਸੱਜਿਤ ਕੀਤਾ ਹੈ। ਜਾਏ ਤਹਾਂ ਤੈ ਧਰਮ ਚਲਾਏ। ਉੱਥੇ ਜਾ ਕੇ ਤੂੰ ਧਰਮ ਚੱਕਰ ਚਲਾਉਣਾ ਹੈ।
ਕਬੁੱਧ ਕਰਨ ਤੇ ਲੋਕ ਹਟਾਏ ਅਤੇ ਦੁਰਮਤ ਕਰਨ ਤੋਂ ਲੋਕਾਂ ਨੂੰ ਹਟਾਉਣਾ ਹੈ। ਕਬ ਬਾਚ ਦੋਹਰਾ। ਕਵੀ ਨੇ ਕਿਹਾ ਦੋਹਰਾ। ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ। ਮੈਂ ਹੱਥ ਜੋੜ ਕੇ ਖੜਾ ਹੋ ਗਿਆ ਅਤੇ ਸਿਰ ਨਿਵਾ ਕੇ ਬੇਨਤੀ ਕੀਤੀ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਕਿ ਜਦੋਂ ਤੁਸੀਂ ਸਹਾਇਤਾ ਕਰੋਗੇ ਤਾਂ ਜਗਤ ਵਿੱਚ ਨਿਸ਼ਚੈ ਹੀ ਪੰਥ ਦਾ ਵਿਕਾਸ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।